ਕੋਈ ਸੱਚਾ ਆਸ਼ਿਕ। ਦੱਸਿਆ ਉਹਨੇ ਸ਼ਹਿਰ ਸੀ ਬੰਗਾ, ਆ ਦੱਸਿਆ ਉਹਨੇ ਸ਼ਹਿਰ ਸੀ ਬੰਗਾ, ਤੇ ਮੰਢਾਲੀ ਦਾ ਦਰਬਾਰ ਹੋ ਗਿਆ। ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ, ਹਾਂ ਮੈਂ ਨੀ ਮੈਂ ਮੈਨੂੰ, ਮੈਂ ਨੀ ਮੈਂ ਮੈਨੂੰ। ਅੱਛਾ, ਇਹ ਫਕੀਰੀ ਦੀ ਫੱਕਰ ਦੀ ਫਕੀਰੀ ਕਰਨਾ ਕੋਈ ਸ਼ੌਕ ਹੈ ਕਿ ਜਾਂ ਮਜਬੂਰੀ ਹੈ? ਨਾ ਸ਼ੌਕ ਹੈ, ਨਾ ਮਜਬੂਰੀ ਹੈ। ਆ ਫਕੀਰ ਫਕੀਰੀ ਕਰਦਾ ਕਿਉਂ? ਸੁਣਿਓ ਜਰਾ। ਹਾਂ, ਦੁਨੀਆ ਜਿੱਤ ਕੇ ਬੈਠੇ ਜਿਹੜੇ, ਇਹਨਾਂ ਕੋਲ ਕੀ ਹਾਰਨ ਨੂੰ। ਹਾਂ, ਦੁਨੀਆ ਜਿੱਤ ਕੇ ਬੈਠੇ ਜਿਹੜੇ, ਇਹਨਾਂ ਕੋਲ ਕੀ ਹਾਰਨ ਨੂੰ। ਆ ਫੱਕਰ ਕਰਨ ਫਕੀਰੀ ਦੁਨੀਆ ਤਾਰਨ ਨੂੰ, ਆ ਫੱਕਰ ਕਰਨ ਫਕੀਰੀ ਦੁਨੀਆ, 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 ਆਓ ਫੱਕਰ ਕਰਨ ਫਕੀਰੀ ਦੁਨੀਆ। ਤੇ ਮੇਰਾ ਮੁੰਡਾ।